ਇੱਕ ਸੌ ਤੇਰਾਂ ਕਰੋੜ ਕਿੱਡੀ ਰਕਮ ਹੈ, ਉਸ ਨਾਲ ਕਿੰਨੇ ਕੰਮ ਹੋਣੇ ਸੀਗੇ?
ਬਿਲਕੁਲ ਬਿਲਕੁਲ। ਵੀਹ ਸੌ ਪੰਦਰਾਂ ਸੋਲਾਂ ਤੋਂ ਲੈ ਕੇ ਅੱਜ ਤੱਕ, ਅੱਜ ਵੀਹ ਸੌ ਪੱਚੀ ਚੱਲ ਰਿਹਾ, ਕਿ ਤੁਸੀਂ ਦੇਖੋ ਕਿ ਨੌਂ ਸਾਲ ਨੇ, ਤਕਰੀਬਨ ਨੌਂ ਸਾਲਾਂ ਦੇ ਵਿੱਚ ਇੱਕ ਸੌ ਤੇਰਾਂ ਕਰੋੜ ਰੁਪਈਆ ਹਰਿਆਣੇ ਵੱਲ ਇਹ ਖੜਾ ਕਿ ਜਿਹੜਾ ਅਸੀਂ ਭਰਦੇ ਰਹੇ ਹਾਂ। ਹਰਿਆਣੇ ਨੂੰ ਉਸ ਦਾ ਤਕਰੀਬਨ ਤਰੇਹਠ ਪਰਸੈਂਟ ਹਿੱਸਾ ਜਾਂਦਾ, ਪੰਜਾਬ ਨੂੰ ਪੱਚੀ ਆ, ਕੁਝ ਦਿੱਲੀ ਨੂੰ ਆ, ਕੁਝ ਰਾਜਸਥਾਨ ਨੂੰ ਆ, ਇੱਕ ਪਰਸੈਂਟ ਚੰਡੀਗੜ੍ਹ ਨੂੰ ਆ। ਇਹਦਾ ਸਾਰਾ ਜਿਹੜਾ ਹਿੱਸਾ ਏ ਉਹ ਪੰਜਾਬ ਹੀ ਇਹਦਾ ਜੋ ਖਰਚਾ ਹੈ, ਮੰਨ ਲਓ ਇਹਦੀ ਰਿਪੇਅਰ ਹੋਈ, ਜੇ ਕਿਤੇ ਕੋਈ ਨਹਿਰ ਟੁੱਟਦੀ ਆ, ਕਿਤੇ ਕੋਈ ਪੱਕੀ ਕੀਤੀ, ਕਿਤੇ ਥੈਲੇ ਭਰ ਕੇ ਲਾਏ ਜਾਂ ਫਿਰ ਕੋਈ ਇੰਜੀਨੀਅਰਿੰਗ ਨਹੀਂ, ਸਾਰਾ ਇਹਦਾ ਜਿਹੜਾ ਕੀਤਾ ਪੰਜਾਬ ਹੀ ਭੁਗਤਾਨ ਕਰੀ ਗਿਆ। ਜਿੱਥੇ ਹਰਿਆਣਾ ਪਾਣੀ ਵੀ ਲਿਜਾ ਰਿਹਾ, ਪਰ ਜਿਹੜਾ ਖਰਚਾ ਆ ਰਿਹਾ ਉਸ ਪਾਣੀ ਤੇ ਇਸ ਨਹਿਰ ਨੂੰ ਮੇਨਟੇਨ ਕਰਨ ਦੇ ਲਈ ਉੱਥੇ ਰੁਪਈਆ ਕੋਈ ਦਿੱਤਾ ਹੀ ਨਹੀਂ ਜਾ ਰਿਹਾ। ਕਿ ਤਿੰਨ ਸਰਕਾਰਾਂ ਬਦਲੀਆਂ, ਸ਼੍ਰੋਮਣੀ akali dal ਦੀ ਸਰਕਾਰ ਆਈ, ਫਿਰ ਵਿਚਾਲੇ ਜਿਹੜੇ ਆਪਦੇ ਆਪ ਨੂੰ ਕੈਪਟਨ ਪਾਣੀਆਂ ਦਾ ਰਾਖਾ ਕਹਿੰਦੇ ਸੀ ਉਹਨਾਂ ਦੀ ਵੀ ਸਰਕਾਰ ਆਈ। ਪੰਜਾਬ ਸਰਕਾਰ ਆ ਮੌਜੂਦਾ ਆਮ ਆਦਮੀ ਪਾਰਟੀ ਦੀ, ਇਹਨਾਂ ਨੇ ਆਡਿਟ ਕਰ ਲਿਆ ਕੀਤਾ, ਹਾਲਾਂਕਿ ਤਾਰੀਫ ਕਰਨੀ ਬਣਦੀ ਹੈ। ਜਿਸ ਤਰੀਕੇ ਸੀਐਮ bhagwant mann ਕਹਿੰਦੇ ਸੀ ਕਿ ਕਿ ਮੀਟਿੰਗਾਂ ਸਾਨੂੰ ਇਹ ਕਹਿੰਦੇ ਨੇ ਕਿ ਪੁਰਾਣੇ ਤਾਂ ਸਾਨੂੰ ਪਾਣੀ ਤੋਂ ਕਦੇ ਨਹੀਂ ਰੋਕਦੇ, ਅਸੀਂ ਅੱਗੇ ਵੀ ਵੱਧ ਪਾਣੀ ਲੈ ਜਾਂਦੇ, ਜਾਣੀ ਕਿ ਇਹ ਆਦਤਾਂ ਪੁਰਾਣੇ ਅਜਿਹੀਆਂ ਪਾ ਗਏ ਕਿ
ਯਾਨੀ ਕਿ ਮਿਲੀ ਭੁਗਤ ਨਾਲ ਚੱਲ ਰਿਹਾ ਸੀ।
ਇੱਕ ਸੌ ਤੇਰਾਂ ਕਰੋੜ ਦਾ ਬਿੱਲ ਤਾਂ ਹੁਣ ਹਰਿਆਣੇ ਨੂੰ ਭੇਜਤਾ। ਹੁਣ ਦੇਖਣਾ ਹੋਵੇਗਾ ਕਿ ਹਰਿਆਣਾ ਇਸ ਦੇ ਉੱਪਰ ਕਦੋਂ ਕੋਈ ਵਿਚਾਰ ਕਰਦੇ ਨੇ, ਉੱਥੇ ਉਹ ਮੁਲਾਕਾਤ ਕਰਦੇ ਨੇ
ਉਹ ਤਾਂ ਪਹਿਲਾਂ ਹੀ ਅੜੇ ਬੈਠੇ, ਉਹ ਤਾਂ ਬੀਬੀਐਮਬੀ ਮੁੱਦੇ ਤੇ ਕਿੰਨਾ। ਮੈਂ ਸੁਖਮਨ ਇਸ ਗੱਲ ਤੋਂ ਹੈਰਾਨ ਆ ਕਿ ਕਿਵੇਂ ਤਾਰ-ਤਾਰ ਕੀਤਾ ਜਾ ਰਿਹਾ ਪੰਜਾਬ ਨੂੰ, ਕਿਵੇਂ ਘੇਰਾ ਪਾਇਆ ਜਾ ਰਿਹਾ।
ਦੇ ਵਿੱਚ।
ਆਖਿਰਕਾਰ ਸਾਡੇ ਲੀਡਰ ਵਿਰੋਧੀ ਧਿਰ ਪਾਰਟੀ ਦੀ ਉਹ ਗੱਲ ਕਰ ਲਓ, ਕਿਉਂ ਹੱਥ ਤੇ ਹੱਥ ਧਰ ਕੇ ਬੈਠੀ ਆ?
ਬਿਲਕੁਲ
ਕਿ ਉਹਨਾਂ ਨੂੰ ਆਪਣੀਆਂ ਫਾਈਲਾਂ ਖੋਲ੍ਹਣ ਦਾ ਡਰ ਹੈ?
ਬਿਲਕੁਲ।
ਪੰਜਾਬ ਦੇ ਪਾਣੀਆਂ ਨੂੰ ਲੈ ਕੇ ਵੱਡੇ ਵੱਡੇ ਵਾਅਦੇ ਦਾਅਵੇ ਠੋਕੇ ਜਾਂਦੇ ਆ, ਪਰ ਉਹ ਕਿੰਨੇ ਕੁ ਸਹੀ ਨੇ ਉਸ ਤੇ ਗੱਲਬਾਤ ਕਰਾਂਗੇ। ਇੱਕ ਸੌ ਤੇਰਾਂ ਕਰੋੜ ਰੁਪਇਆ ਹੁਣ ਤੱਕ ਜਿਹੜਾ ਇੱਕ ਵੱਡਾ ਖੁਲਾਸਾ ਹੋਇਆ, ਜੋ ਰਾਜ ਸਾਹਮਣੇ ਆਇਆ, ਤਾਂ ਤੁਸੀਂ ਸੋਚ ਸਕਦੇ ਹੋ, ਅੰਦਾਜ਼ਾ ਲਗਾਇਓ ਕਿ ਕਿਸ ਤਰੀਕੇ ਨਾਲ ਪੰਜਾਬ ਨੂੰ ਲੁੱਟਿਆ ਜਾ ਰਿਹਾ ਹੈ। ਜਿੱਥੇ ਅਸੀਂ ਅਕਸਰ ਕਹਿੰਦੇ ਆ ਕਿ ਪੰਜਾਬ ਸਰਕਾਰ ਨੂੰ ਜਿਹੜਾ ਕਿ ਚੂਨਾ ਲਗਾ ਦਿੱਤਾ, ਪਰ ਉੱਥੇ ਹੀ ਮੌਕੇ ਦੀਆਂ ਸਰਕਾਰਾਂ ਵੀ ਪੰਜਾਬ ਨੂੰ ਚੂਨਾ ਲਗਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਿੰਨ ਸਰਕਾਰਾਂ ਗਈਆਂ, ਤਿੰਨੇ ਸਰਕਾਰਾਂ ਦੀ ਨੱਕ ਹੇਠ ਪਾਣੀ ਵਗਦਾ ਰਿਹਾ, ਪਰ ਇਹ ਨਹੀਂ ਪਤਾ ਲੱਗਿਆ ਕਿ ਉਸ ਦਾ ਪੈਸਾ ਸਾਨੂੰ ਮਿਲ ਵੀ ਰਿਹਾ ਜਾਂ ਨਾ। ਨੱਕ ਹੇਠ ਪਾਣੀ ਦੇ ਮੈਂ ਗੱਲ ਤਾਂ ਕਰ ਰਿਹਾ ਕਿਉਂਕਿ ਜਦੋਂ ਸਾਨੂੰ ਕੋਈ ਪ੍ਰੋਬਲਮ ਹੁੰਦੀ ਹੈ ਨੱਕ ਦੀ, ਅਸੀਂ ਉਦੋਂ ਕੋਈ ਨਾ ਕੋਈ ਹਿੱਲਾ ਕਰਦੇ ਹਾਂ, ਡਾਕਟਰ ਕੋਲ ਜਾਂਦੇ ਹਾਂ, ਰੁਮਾਲ ਦੀ ਵਰਤੋਂ ਕਰਦੇ ਹਾਂ, ਪਰ ਇੱਥੇ ਸਰਕਾਰ ਨੇ ਕਿਸੇ ਨੇ ਵੀ ਕੋਈ ਹਿੱਲਾ ਨਹੀਂ ਕੀਤਾ। ਤਿੰਨ ਸਰਕਾਰਾਂ ਗਈਆਂ, ਤੀਜੀ ਸਰਕਾਰ ਦੇ ਵੀ ਅੱਧ 'ਚ ਜਾ ਕੇ ਪਤਾ ਲੱਗਿਆ ਕਿ ਸਾਡੇ ਨਾਲ ਤਾਂ ਐਡਾ ਜਿਹੜਾ ਧੋਖਾ ਹੋਇਆ ਜਾਂ ਐਡੇ ਪੈਸੇ ਸਾਡੇ ਤੋਂ ਲੁੱਟੇ ਗਏ ਨੇ। ਕੀ ਹੈ ਮੁੱਦਾ, ਖੂਬ ਇਸ ਤੇ ਚਰਚਾ ਕਰਾਂਗੇ। ਮੇਰੇ ਨਾਲ ਨੇ ਮੇਰੇ ਸਹਿਯੋਗੀ ਸੁਖਮਨ ਚੀਮਾ। ਸੁਖਮਨ ਚੀਮੇ ਨਾਲ ਚਰਚਾ ਕਰਾਂਗੇ ਇਸ ਸਾਰੇ ਮੁੱਦੇ ਤੇ। ਤਾਂ ਸੁਖਮਨ, ਕਿਵੇਂ ਦੇਖਦੇ ਹੋ ਇੱਕ ਸੌ ਤੇਰਾਂ ਕਰੋੜ ਰੁਪਇਆ?
ਇੱਕ ਸੌ ਤੇਰਾਂ ਕਰੋੜ ਕਿੱਡੀ ਰਕਮ ਹੈ, ਉਸ ਨਾਲ ਕਿੰਨੇ ਕਰਮ ਕੰਮ ਹੋਣੇ ਸੀਗੇ।
ਬਿਲਕੁਲ ਬਿਲਕੁਲ
ਜੇਕਰ ਸਿੱਖਿਆ ਨੀਤੀ ਦੀ ਉਹ ਗੱਲ ਕਰ ਲਈਏ, ਜੇ ਸਿੱਖਿਆ ਨੀਤੀ ਤੇ ਇੱਕ ਸੌ ਤੇਰਾਂ ਕਰੋੜ ਰੁਪਇਆ ਲੱਗ ਜੇ, ਚਮਕ ਜਾਣਗੇ ਸਕੂਲ।
ਬਿਲਕੁਲ ਹੂੰ ਬਹੁਤ ਪੰਜਾਬ ਦੀ ਨੁਹਾਰ ਬਦਲ ਜਾਣੀ ਸੀ। ਦਰਅਸਲ ਇੱਕ ਸੌ ਤੇਰਾਂ ਕਰੋੜ ਰੁਪਈਆ ਹੈ ਕਾਹਦਾ? ਅਕਸਰ ਹੁਣ ਤੱਕ ਜਿਹੜੀਆਂ ਗੱਲਾਂ ਚੱਲਦੀਆਂ ਆਈਆਂ ਨਹੀਂ, ਜਾਂ ਫਿਰ ਪੰਜਾਬ ਦਾ ਜਿਹੜਾ ਆਮ ਵਰਗ ਆ ਉਹ ਕਹਿੰਦੇ ਸੀ ਕਿ ਪੰਜਾਬ ਦਾ ਪਾਣੀ ਫ੍ਰੀ ਲਿਜਾਈ ਜਾ ਰਹੇ ਨੇ, ਜਾਂ ਫਿਰ ਜਿੰਨੇ ਸੂਬੇ ਹਰਿਆਣਾ ਜਾਂ ਹਿਮਾਚਲ ਕਹਿੰਦੇ ਸੀ ਕਿ ਸਾਡਾ ਹੱਕ ਆ ਰਿਪੇਰੀਅਨ ਲਾਅ ਦੇ ਅਨੁਸਾਰ ਕਿ ਜਿਹੜਾ ਪਾਣੀ ਲੈ ਕੇ ਜਾਂਦੇ ਨੇ ਸਾਨੂੰ ਉਸ ਦਾ ਪੈਸਾ ਦਿੱਤਾ ਜਾਵੇ। ਹੁਣ ਤੱਕ ਮਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਵੀ ਹੁਣ ਤੱਕ ਇਹੀ ਖਿਆਲ ਹੋਊਗਾ ਕਿ ਇਹ ਪੈਸਾ, ਪਰ ਨਹੀਂ, ਵੱਖਰੀ ਗੱਲ ਇਹ ਆ ਕਿ ਪੈਸਾ ਇਹ ਨਹੀਂ ਕਿ ਸਾਡਾ ਪਾਣੀ ਫ੍ਰੀ ਜਾ ਰਿਹਾ। ਜਿਹੜੀ ਬੀ ਐਮ ਐਲ ਆ, ਭਾਖੜਾ ਮੇਨ ਲਾਈਨ ਜਿਹੜੀ ਨਹਿਰ ਆ, ਜਿਹੜੀ ਸਰਹੰਦ ਤੋਂ ਜਿਹੜੀ ਅੱਗੋਂ ਦੋ ਹੋ ਜਾਂਦੀਆਂ ਨੇ ਜੱਲੇ ਸੌਂਡੇ ਤੋਂ, ਉਹ ਜਿਹੜੀ ਮੇਨ ਲਾਈਨ ਨਹਿਰ ਆ ਹਰਿਆਣੇ ਨੂੰ ਜਾਂਦੀ ਆ, ਜਿੱਥੇ ਕਿ ਜਿਹੜਾ ਹਰਿਆਣੇ ਨੂੰ ਉਸ ਦਾ ਤਕਰੀਬਨ ਤਰੇਹਠ ਪਰਸੈਂਟ ਹਿੱਸਾ ਜਾਂਦਾ, ਪੰਜਾਬ ਨੂੰ ਪੱਚੀ ਆ, ਕੁਝ ਦਿੱਲੀ ਨੂੰ ਆ, ਕੁਝ ਰਾਜਸਥਾਨ ਨੂੰ ਆ, ਇੱਕ ਪਰਸੈਂਟ ਚੰਡੀਗੜ੍ਹ ਨੂੰ ਆ। ਇਹਦਾ ਸਾਰਾ ਜਿਹੜਾ ਹਿੱਸਾ ਏ ਉਹ ਪੰਜਾਬ ਹੀ, ਇਹਦਾ ਜੋ ਖਰਚਾ ਹੈ, ਮੰਨ ਲਓ ਇਹਦੀ ਰਿਪੇਅਰ ਹੋਈ, ਜੇ ਕਿਤੇ ਕੋਈ ਨਹਿਰ ਟੁੱਟਦੀ ਆ, ਕਿਤੇ ਕੋਈ ਪੱਕੀ ਕੀਤੀ, ਕਿਤੇ ਥੈਲੇ ਭਰ ਕੇ ਲਾਏ, ਜਾਂ ਫਿਰ ਕੋਈ ਇੰਜੀਨੀਅਰਿੰਗ ਨਹੀਂ, ਸਾਰਾ ਇਹਦਾ ਜਿਹੜਾ ਕੀਤਾ ਪੰਜਾਬ ਹੀ ਭੁਗਤਾਨ ਕਰੀ ਗਿਆ। ਵੱਖਰੀ ਗੱਲ ਇਹ ਆ ਕਿ ਹਾਲਾਂਕਿ ਜਿਹੜਾ ਰਾਜਸਥਾਨ ਵੀ ਜਿਹੜਾ ਜਿੰਨਾ ਪੈਸਾ ਬਣਦਾ ਦਿੰਦਾ ਰਿਹਾ, ਚੰਡੀਗੜ੍ਹ ਵੀ, ਪਰ ਹਰਿਆਣੇ ਦਾ ਦੇਖੋ ਪੰਜਾਬ ਦਾ ਪੱਚੀ ਪਰਸੈਂਟ ਹਿੱਸਾ ਬਣਦਾ ਇਸ ਦੇ ਵਿੱਚ। ਇਸ ਨਹਿਰ ਨੂੰ ਮੇਨਟੇਨ ਕਰਨ ਦੇ ਲਈ ਇੰਜੀਨੀਅਰ ਇੰਜੀਨੀਅਰ ਵੀ ਰੱਖੇ ਨੇ, ਉਸ ਤੋਂ ਬਾਅਦ ਹੋਰ ਮੁਲਾਜ਼ਮ ਤਮਕਾ ਕਿੰਨੇ ਮੁਲਾਜ਼ਮ ਲੱਗੇ ਨੇ, ਜਾਂ ਫਿਰ ਕਿੰਨਾ ਇਹ ਤੇ ਖਰਚਾ ਆਇਆ, ਕਿੰਨੇ ਕਰੋੜਾਂ ਦਾ ਖਰਚਾ ਆਇਆ, ਉਹ ਸਾਰਾ ਪੰਜਾਬ ਹੀ ਭੁਗਤੀ ਗਿਆ। ਹਾਲਾਂਕਿ ਤਰੇਹਠ ਪਰਸੈਂਟ ਹਿੱਸਾ ਜਿਹੜਾ ਪਾਣੀ ਦਾ ਜਿਹੜਾ ਬਾਈ ਕਾਨੂੰਨ ਦੇ ਵਿੱਚ ਬਣਾਇਆ ਹੋਇਆ ਉਹ ਹਰਿਆਣਾ ਲਿਜਾਈ ਗਿਆ। ਤੇ ਉਸ ਤੋਂ ਵੀ ਵੱਡੀ ਗੱਲ ਇਹ ਕਿ ਅੱਜ ਤੋਂ ਨਹੀਂ ਹੋਇਆ ਕਿ ਪਿਛਲੇ ਇੱਕ ਸਾਲ ਚ ਲੈ ਗਿਆ, ਸਾਲ ਵੀਹ ਸੌ ਪੰਦਰਾਂ ਸੋਲਾਂ ਤੋਂ ਲੈ ਕੇ ਵੀਹ ਸੌ ਪੰਦਰਾਂ ਸੋਲਾਂ ਤੱਕ ਇਹ ਖਰਚਾ ਦਿੰਦੇ ਹੀ ਰਹੇ ਨੇ, ਹਰਿਆਣਾ ਵੀ ਦਿੰਦਾ ਰਿਹਾ, ਬਾਕੀ ਸੂਬੇ ਵੀ ਦਿੰਦੇ ਰਹੇ ਨੇ, ਪਰ ਵੀਹ ਸੌ ਪੰਦਰਾਂ ਸੋਲਾਂ ਤੋਂ ਲੈ ਕੇ ਅੱਜ ਤੱਕ, ਅੱਜ ਵੀਹ ਸੌ ਪੱਚੀ ਚੱਲ ਰਿਹਾ, ਕਿ ਤੁਸੀਂ ਦੇਖੋ ਕਿ ਨੌਂ ਸਾਲ ਨੇ ਤਕਰੀਬਨ, ਨੌਂ ਸਾਲਾਂ ਦੇ ਵਿੱਚ ਇੱਕ ਸੌ ਤੇਰਾਂ ਕਰੋੜ ਰੁਪਈਆ ਹਰਿਆਣੇ ਵੱਲ ਇਹ ਖੜਾ ਕਿ ਜਿਹੜਾ ਅਸੀਂ ਭਰਦੇ ਰਹੇ ਹਾਂ। ਹਲੇ ਉਹ ਰੁਪਈਆਂ ਦੀ ਤਾਂ ਗੱਲ ਹੋਣੀ ਆ ਜਿਹੜੇ ਪੰਜਾਬ ਦੇ ਹਿਤੈਸ਼ੀ ਲੋਕ ਮੰਗਦੇ ਨੇ ਕਿ ਸਾਡਾ ਭਾਈ ਰਾਜਸਥਾਨ ਫ੍ਰੀ ਪਾਣੀ ਲਿਆਈ ਜਾਂਦਾ, ਜਾਂ ਦਿੱਲੀ ਜਾਂ ਜਿਹੜੇ ਵੀ ਸੂਬੇ, ਹਰਿਆਣੇ ਦੀ ਗੱਲ ਹੁੰਦੀ ਆ, ਹਰਿਆਣਾ ਕਹਿੰਦਾ ਸਾਡਾ ਹੱਕ ਆ। ਹਾਲਾਂਕਿ ਉਸ ਮੁੱਦੇ ਤੇ ਬਹਿਸ ਵੱਖਰੀ ਆ, ਪਰ ਜਿੱਥੇ ਹਰਿਆਣਾ ਪਾਣੀ ਵੀ ਲਿਜਾ ਰਿਹਾ, ਪਰ ਜਿਹੜਾ ਖਰਚਾ ਆ ਰਿਹਾ ਉਸ ਪਾਣੀ ਤੇ ਇਸ ਨਹਿਰ ਨੂੰ ਮੇਨਟੇਨ ਕਰਨ ਦੇ ਲਈ ਉੱਥੇ ਰੁਪਈਆ ਕੋਈ ਦਿੱਤਾ ਹੀ ਨਹੀਂ ਜਾ ਰਿਹਾ। ਪਰ ਵੱਡੀ ਗੱਲ ਇਹ ਆ ਕਿ ਤਿੰਨ ਸਰਕਾਰਾਂ ਬਦਲੀਆਂ, ਸ਼੍ਰੋਮਣੀ akali dal ਦੀ ਸਰਕਾਰ ਆਈ, ਫਿਰ ਵਿਚਾਲੇ ਜਿਹੜੇ ਆਪਦੇ ਆਪ ਨੂੰ ਕੈਪਟਨ ਪਾਣੀਆਂ ਦਾ ਰਾਖਾ ਕਹਿੰਦੇ ਸੀ ਉਹਨਾਂ ਦੀ ਵੀ ਸਰਕਾਰ ਆਈ, ਤੇ ਉਸ ਦੇ ਵਿੱਚ ਵੀ ਕਿਸੇ ਤਰੀਕੇ ਦਾ ਹਰਿਆਣੇ ਨੂੰ ਨਹੀਂ ਕਿਹਾ ਗਿਆ, ਟੱਲੀ ਨਹੀਂ ਮਾਰੀ ਗਈ, ਘੰਟੀ ਨਹੀਂ ਖੜਕਾਈ ਗਈ, ਭਾਈ ਪੈਸੇ ਦਿਓ, ਪੰਜਾਬ ਦੇ ਵਿੱਚ ਕਿਹੜਾ ਅਜਿਹਾ ਖਾਨਾ ਖਜ਼ਾਨਾ ਏ ਕਿ ਤੁਹਾਨੂੰ ਜਿਹੜਾ ਉਸ ਦੇ ਵਿੱਚੋਂ ਚੱਕ ਚੱਕ ਪੈਸੇ ਦੇਈ ਜਾਵੇ, ਕਿਸੇ ਤਰੀਕੇ ਉਹਨਾਂ ਨੇ ਵੀ ਨਹੀਂ ਪਾਣੀ।
ਤਾਂ ਹਰਿਆਣਾ ਨੂੰ ਜਿਹੜਾ ਇਹ ਬਿੱਲ ਭੇਜਿਆ ਜਾਂਦਾ ਇੱਕ ਸੌ ਤੇਰਾਂ ਕਰੋੜ ਰੁਪਏ ਦਾ, ਉਸ ਤੋਂ ਬਾਅਦ ਇਹ ਪਰਦੇ ਖੁੱਲਦੇ ਨੇ ਕਿ ਕਿਸ ਤਰੀਕੇ ਨਾਲ ਜਿਹੜਾ ਪਾਣੀ ਜਿਹੜਾ ਲਿਜਾਇਆ ਗਿਆ ਉਸ ਦਾ ਬਕਾਇਆ ਜਿਹੜਾ ਹਾਲੇ ਤੱਕ ਉਵੇਂ ਖੜਾ ਇੱਕ ਸੌ ਤੇਰਾਂ ਕਰੋੜ ਰੁਪਇਆ।
ਹੂੰ ਹੂੰ
ਜਿੱਥੇ ਆਪਾਂ ਦੇਖ ਰਹੇ ਹਾਂ ਕਿ ਇੱਕ ਤੋਂ ਬਾਅਦ ਇੱਕ ਜਿਹੜੇ ਆ ਜਿਹੜੇ ਕਹਿ ਸਕਦੇ ਆ ਕਮੀ ਸਾਹਮਣੇ ਆ ਰਹੀ ਆ, ਜਾਂ ਅਸੀਂ ਕਹਿ ਰਹੇ ਹਾਂ ਕਿ ਡਿਵੈਲਪਮੈਂਟ ਨਹੀਂ ਹੋ ਰਹੀ।
ਬਿਲਕੁਲ ਬਿਲਕੁਲ।
ਤਾਂ ਕੀ ਲੱਗਦਾ ਨਹੀਂ ਕਿ ਸਰਕਾਰਾਂ ਹੱਥ ਤੇ ਹੱਥ ਧਰ ਕੇ ਬੈਠੀਆਂ ਰਹੀਆਂ, ਸਿਰਫ ਜਦੋਂ ਕੋਈ ਮਾਮਲਾ ਸੋਸ਼ਲ ਮੀਡੀਆ ਤੇ ਸਾਹਮਣੇ ਆ ਜਾਂਦਾ ਜਾਂ ਮੀਡੀਆ 'ਚ ਚਰਚਾ ਦਾ ਵਿਸ਼ਾ ਬਣਦਾ ਫਿਰ ਫਿਰ ਹੀ ਜਾਗਦੀਆਂ ਨੇ ਸਰਕਾਰਾਂ?
ਹੂੰ ਹੂੰ ਹੁਣ ਇਹ
ਕੀ ਜਦੋਂ ਸੱਤਾ ਜਾਂ ਜਦੋਂ ਸਾਂਭੀ ਜਾਂਦੀ ਹੈ ਕਿ ਉਦੋਂ ਕੋਈ ਸਰਕਾਰ ਦੇ ਸੱਤਾ ਧਿਰ ਪਾਰਟੀ ਹੈ ਜਿਹੜੀ ਉਹ ਨਹੀਂ ਘੋਖਦੀ ਕਿ ਕਿੱਥੇ ਕੀ ਬਕਾਇਆ, ਕਿੱਥੇ ਕੀ?
ਹੂੰ ਹੂੰ ਬਿਲਕੁਲ
ਇੱਥੇ ਤਾਂ ਇਹ ਵੀ ਕਹਿ ਰਿਹਾ ਕਿ ਅਸੀਂ ਤਾਂ ਕਿਸੇ ਕੋਲੋਂ ਕੋਈ ਹਿਸਾਬ ਹੀ ਨਹੀਂ ਛੱਡਣਾ, ਅਸੀਂ ਸਾਰਾ ਹਿਸਾਬ ਲੈ ਕੇ ਛੱਡਾਂਗੇ।
ਬਿਲਕੁਲ।
ਸਾਢੇ ਤਿੰਨ ਸਾਲ ਦਾ ਸਮਾਂ ਬੀਤ ਚੁੱਕਿਆ ਸਰਕਾਰ ਨੂੰ, ਫਿਰ ਵੀ ਜੇਕਰ ਨਹੀਂ ਪਤਾ ਲੱਗਿਆ ਵੀ ਇੰਨਾ ਬਕਾਇਆ ਸਾਡਾ ਖੜਾ ਜਾਂ ਇੰਨਾ ਅਸੀਂ ਪੈਸਾ ਕਿੱਥੋਂ ਲੈਣਾ, ਤਾਂ ਕਮਾਲ ਦੀ ਗੱਲ ਹੈ ਕਿ ਸੱਤਾ ਧਿਰ ਪਾਰਟੀ ਕੀ ਕਰਦੀ ਰਹੀ।
ਹੂੰ ਤਾਂ ਦੇਖੋ, ਜਿਹੜੇ ਸਵਾਲ ਨੇ ਮੌਜੂਦਾ ਸੱਤਾ ਧਿਰ ਪਾਰਟੀ ਦੇ ਜਿੰਨੇ ਖੜੇ ਹੁੰਦੇ ਨੇ, ਇਸ ਤੋਂ ਵੀ ਵੱਡੇ ਸਵਾਲ ਇਹਨਾਂ ਨੇ ਤਾਂ ਚਲੋ ਸਾਢੇ ਤਿੰਨ ਸਾਲ ਬੀਤੇ ਨੇ, ਪੰਜ ਸਾਲ ਕਾਂਗਰਸ ਦੀ ਸਰਕਾਰ ਲੰਘ ਗਈ, ਉਹਨਾਂ ਦੇ ਇਸ ਤੋਂ ਵੀ ਵੱਡੇ ਸਵਾਲ ਹੈ ਕਿ ਚਲੋ ਸਤਾਰਾਂ ਦੇ ਵਿੱਚ akali dal ਦੀ ਸਰਕਾਰ ਜਾਂਦੀ ਹੈ, ਦੋ ਹਜ਼ਾਰ ਪੰਦਰਾਂ ਸੋਲਾਂ ਜਾਣੀ ਕਿ ਉਹਨਾਂ ਦੇ ਤਾਂ ਅਖੀਰਲਾ ਸਾਲ ਹੁੰਦਾ ਉਸ ਵਕਤ।
ਹੂੰ
ਫਿਰ ਜਦੋਂ ਸ਼ੁਰੂਆਤ ਹੋਈ ਸੀ, ਸ਼ੁਰੂਆਤ ਤਾਂ ਜਿੱਥੋਂ ਮੁੱਢ ਬੰਨਿਆ ਸੀ ਉੱਥੋਂ ਜੁੜਨਾ ਸੀ ਨਾ, ਜਿਹੜਾ ਪਹਿਲੇ ਸਾਲ ਉਹਨਾਂ ਨੇ ਪੈਸੇ ਨਹੀਂ ਦਿੱਤੇ, ਉਹਨਾਂ ਨੂੰ ਪੁੱਛਦੇ ਭਾਈ ਪੈਸੇ ਕਿਉਂ ਨਹੀਂ ਦਿੱਤੇ ਵੀ,
ਫਿਰ ਪੋਸਟਰ ਹੀ ਕਿਉਂ ਲਾਉਂਦੇ ਰਹਿ ਗਏ ਕੈਪਟਨ, ਪਾਣੀਆਂ ਦਾ ਰਾਖਾ ਹੀ ਕਿਉਂ ਅਖਵਾਉਂਦੇ ਰਹਿ ਗਏ?
ਇਹੀ ਤਾਂ ਵੱਡੇ ਸਵਾਲ ਨੇ। ਫਿਰ ਪੰਜਾਬ ਦੇ ਲੋਕਾਂ ਨੇ ਇਸੇ ਕਰਕੇ ਫਿਰ ਤਾਂ ਬਦਲ ਮੰਗਿਆ। ਹਾਲੇ ਤਾਂ ਲੋਕਾਂ ਨੂੰ ਇਸ ਗੱਲ ਦਾ ਤਾਂ ਪਤਾ ਹੀ ਨਹੀਂ ਲੱਗਿਆ। ਇਹ ਤਾਂ ਇੱਕ ਜਦੋਂ ਅੰਦਰੂਨੀ ਰਿਪੋਰਟਾਂ ਸਾਹਮਣੇ ਆਈਆਂ, ਜਦੋਂ ਇੱਕ ਸਾਰਾ ਆਡਿਟ, ਹਾਲਾਂਕਿ ਜਿਹੜੇ ਹੁਣ ਪੰਜਾਬ ਸਰਕਾਰ ਆ ਮੌਜੂਦਾ ਆਮ ਆਦਮੀ ਪਾਰਟੀ ਦੀ, ਇਹਨਾਂ ਨੇ ਆਡਿਟ ਕਰ ਲਿਆ ਇਹਨਾਂ ਨੇ, ਹਾਲਾਂਕਿ ਇਸ ਦੀ ਗੱਲ ਦੀ ਸਰਕਾਰ ਦੀ ਹਾਲਾਂਕਿ ਭਾਵੇਂ ਤਿੰਨ ਸਾਲ ਬਾਅਦ ਕੀਤਾ, ਹਾਲਾਂਕਿ ਤਾਰੀਫ ਕਰਨੀ ਬਣਦੀ ਆ ਕਿ ਤਿੰਨ ਸਾਲ ਬਾਅਦ ਆਡਿਟ ਕਰ ਲਿਆ ਤੇ ਉਸ ਦੇ ਵਿੱਚ ਪਤਾ ਲੱਗਿਆ ਕਿ ਦੋ ਹਜ਼ਾਰ ਪੰਦਰਾਂ ਸੋਲਾਂ ਤੋਂ ਤਾਂ ਦੇ ਹੀ ਨਹੀਂ ਰਹੇ। ਤੇ ਉਸ ਤੋਂ ਬਾਅਦ ਜੇਕਰ ਅਗਲੀ ਗੱਲ ਕਰ ਲੈਂਦੇ ਆ, ਆ ਮਈ ਦੇ ਵਿੱਚ ਹੀ ਹੋ ਕੇ ਹਟਿਆ। ਮਈ ਦੇ ਵਿੱਚ ਹਰਿਆਣੇ ਵਾਲੇ ਕੀ ਕਹਿ ਰਹੇ ਸੀਗੇ, ਜਿਸ ਤਰੀਕੇ ਸੀਐਮ bhagwant mann ਕਹਿੰਦੇ ਸੀ ਕਿ ਮੀਟਿੰਗਾਂ ਸਾਨੂੰ ਇਹ ਕਹਿੰਦੇ ਨੇ ਕਿ ਪੁਰਾਣੇ ਤਾਂ ਸਾਨੂੰ ਪਾਣੀ ਤੋਂ ਕਦੇ ਨਹੀਂ ਰੋਕਦੇ, ਅਸੀਂ ਅੱਗੇ ਵੀ ਵੱਧ ਪਾਣੀ ਲੈ ਜਾਂਦੇ, ਜਾਣੀ ਕਿ ਇਹ ਆਦਤਾਂ ਪੁਰਾਣੇ ਅਜਿਹੀਆਂ ਪਾ ਗਏ ਕਿ ਬਿਲਕੁਲ ਫਿਰ ਤਾਂ ਬਹੁਤ ਵੱਡੇ ਸਵਾਲ ਨੇ।
ਹੂੰ ਜਾਣੀ ਕਿ ਮਿਲੀ ਭੁਗਤ ਨਾਲ ਚੱਲ ਰਿਹਾ ਸੀ ਸਾਰਾ ਕੁਝ ਹੁਣ ਤੱਕ। ਤਾਂ ਇਸ ਇੱਥੇ ਇਹ ਗੱਲ ਆ ਜਾਂਦੀ ਹੈ ਕਿ ਜਦੋਂ ਲੀਡਰ ਤੁਹਾਡੇ ਘਰ ਆਉਂਦੇ ਆ ਵੋਟਾਂ ਮੰਗਣ ਦੇ ਲਈ, ਦਰਵਾਜ਼ਾ ਖੜਕਾਉਂਦੇ ਆ, ਉਹ ਇਕੱਲਾ ਦਰਵਾਜ਼ਾ ਨਹੀਂ ਖੜਕਾਉਂਦੇ, ਉਹ ਬਹੁਤ ਕੁਝ ਤੁਹਾਡਾ ਖੜਕਾ ਕੇ ਜਾਂਦੇ ਆ, ਤੁਹਾਨੂੰ ਬਹੁਤ ਕੁਝ ਜਿਹੜਾ ਅਜਿਹਾ ਦੇ ਕੇ ਜਾਂਦੇ ਆ ਜਿਸ ਦਾ ਭੁਗਤਾਨ ਬਹੁਤ ਸਾਰੇ ਆ ਕੇ ਲੀਡਰ ਬਾਅਦ ਚ ਕਰਦੇ ਆ। ਜਿਵੇਂ ਹੁਣ ਆਪ ਪਾਰਟੀ ਕਰ ਰਹੀ ਹੈ ਤੇ ਕਾਫੀ ਖੁਲਾਸੇ ਹੋ ਰਹੇ ਨੇ, ਇੱਕ ਤੋਂ ਬਾਅਦ ਇੱਕ ਸੁਖਮਨ ਦੇਖਿਆ ਜਾ ਰਿਹਾ।
ਬਿਲਕੁਲ।
ਤਾਂ ਇਸ ਨੂੰ ਕਿਵੇਂ ਦੇਖਦੇ ਹੋ ਕਿ ਇਹਨਾਂ ਸਾਰੇ ਮਸਲਿਆਂ ਦਾ ਪਹਿਲਾਂ ਕਿਵੇਂ ਜਿਹੜਾ ਸਾਹਮਣੇ ਲਿਆਂਦਾ ਜਾਵੇ? ਕੀ ਹੋ ਸਕਦਾ ਕਿ ਪਿਛਲੀਆਂ ਸਰਕਾਰਾਂ ਕੀ ਦੇ ਕੇ ਗਈਆਂ ਨੇ?
ਹੂੰ
ਕੀ ਲੱਗਦਾ ਨਹੀਂ ਕਿ ਜਦੋਂ ਕਿਸੇ ਨੇ ਸੱਤਾ ਸੰਭਾਲੀ, ਅਗਲੀ ਸਰਕਾਰ ਬਣੀ, ਉਸ ਨੂੰ ਦੱਸਣਾ ਚਾਹੀਦਾ ਹੈ ਕਿ ਆਹ ਸਰਕਾਰ ਨੇ ਸਾਡੇ ਵੱਲ ਇੰਨਾ ਬਕਾਇਆ ਛੱਡਿਆ, ਇੰਨਾ ਦੂਜੇ ਸੂਬਿਆਂ ਨੂੰ ਲੁਟਾਇਆ?
ਹੂੰ ਤਾਂ ਬਿਲਕੁਲ। ਹੂੰ ਹੂੰ ਤਾਂ ਬਿਲਕੁਲ ਇਸੇ ਤਰੀਕੇ ਨਾਲ ਦੇਖੋ ਹੁਣ ਇੱਕ ਸੌ ਤੇਰਾਂ ਕਰੋੜ ਰੁਪਏ, ਜੇ ਇੱਕ ਸੌ ਤੇਰਾਂ ਕਰੋੜ ਰੁਪਏ ਪੰਜਾਬ ਦੇ ਖਜ਼ਾਨੇ 'ਚ ਆ ਜਾਂਦਾ, ਜਿਹੜਾ ਪੰਜਾਬ ਦੇ ਸਿਰ ਤੇ ਚਾਰ ਲੱਖ ਦੇ ਕਰੋੜ ਦੇ ਨੇੜੇ ਕਰਜ਼ਾ ਹੋ ਗਿਆ, ਕਿੰਨਾ ਕਰਜ਼ਾ ਲੈ ਜੇ, ਉਹਦਾ ਵਿਆਜ ਲੈ ਜੇ, ਪੰਜਾਬ ਆਪਦੇ ਮੁੜ ਤੋਂ ਪੈਰਾਂ ਸਿਰ ਹੋਣ ਲੱਗ ਜਾਵੇ। ਇਸੇ ਤਰੀਕੇ ਦੇ ਨਾਲ ਇੱਕ ਇਸੇ ਨਾਲ ਜੁੜਦੇ ਇੱਕ ਹੋਰ ਮੁੱਦੇ ਦੀ ਵੀ ਗੱਲ ਕਰ ਲੈਂਦੇ ਹਾਂ। ਬੀਤੇ ਦਿਨ ਮੁੱਦਾ ਸਾਹਮਣੇ ਆਇਆ ਸੀ ਕਿ ਗਿਆਰਾਂ ਸੌ ਕਰੋੜ ਪੀਆਰਟੀਸੀ ਤੇ ਪਨਬਸ ਦਾ ਜਿਹੜਾ ਉਹ ਜਿਹੜਾ ਸਰਕਾਰ ਨੇ ਦੇਣਾ, ਕਿ ਉਹ ਘਾਟੇ ਦੇ ਵਿੱਚ ਚੱਲ ਰਹੀਆਂ ਨੇ, ਕਿ ਰੋਜ਼ਾਨਾ ਜਿਹੜਾ ਆਧਾਰ ਕਾਰਡ ਦਾ ਸਫ਼ਰ ਹੁੰਦਾ, ਇਹ ਕਾਂਗਰਸ ਦੀ ਸਰਕਾਰ ਕਰਕੇ ਗਈ ਸੀ।
ਹਾਲਾਂਕਿ ਮੌਜੂਦਾ ਸਰਕਾਰ ਨੇ ਵੀ ਇਹ ਵਾਅਦਾ ਕਰ ਲਿਆ ਸੀ ਕਿ ਅਸੀਂ ਕਰਾਂਗੇ, ਪਰ ਉਸੇ ਤਰੀਕੇ ਦੇ ਨਾਲ ਉਹਦੇ ਨਾਲ ਕੀ ਹੋਇਆ? ਹਾਲਾਂਕਿ ਸਹੂਲਤ ਕਿਹਾ ਗਿਆ ਕਿ ਅਸੀਂ ਆਮ ਜਿਹੜਾ ਔਰਤਾਂ ਨੂੰ, ਧੀਆਂ ਭੈਣਾਂ ਨੂੰ ਜਿਹੜੀ ਸਹੂਲਤ ਦਿੱਤੀ ਆ ਕਿ ਫ੍ਰੀ ਬੱਸ ਸਫ਼ਰ ਕਰੋ, ਉਹਦੇ ਵਿੱਚ ਹੋਇਆ ਕਿ ਕਿੰਨੇ ਰੂਟ ਤਾਂ ਬੱਸਾਂ ਦੇ ਬੰਦ ਕਰਨੇ ਪੈ ਗਏ ਕਿ ਉਹਨਾਂ ਬੱਸਾਂ ਦੀ ਹਾਲਤ ਇੰਨੀ ਖਸਤਾ ਹੋ ਗਈ ਕਿ ਰੂਟ ਤੇ ਚੱਲਣ ਜੋਗੀਆਂ ਨਹੀਂ, ਬਿਲਕੁਲ ਟਾਇਰ ਤੱਕ ਨਹੀਂ ਬਦਲਾਏ ਜਾ ਰਹੇ, ਇੰਨੀ ਖਸਤਾ ਹਾਲਤ ਹੋ ਗਈ।
ਹੂੰ ਟਾਇਰ ਤੱਕ ਨਹੀਂ ਬਦਲਾਏ ਜਾ ਰਹੇ ਬੱਸਾਂ ਦੇ। ਹੂੰ
ਜਾਣੀ ਕਿ ਆਹ ਤਾਂ ਪੰਜਾਬ ਦੇ ਇਸ ਵਕਤ ਮਹਿਕਮਿਆਂ ਦਾ ਹਾਲ ਹੋ ਰਿਹਾ ਤੇ ਆਹ ਇੱਕ ਸੌ ਤੇਰਾਂ ਕਰੋੜ ਜਿਹੜਾ, ਹਾਲਾਂਕਿ ਚਲੋ ਪੀਆਰਟੀਸੀ ਦਾ ਜਾਂ ਜਾਂ ਪਨਬਸ ਦਾ ਕਹਿ ਲਈਏ ਕਿ ਆਮ ਲੋਕਾਂ ਦੇ ਸਾਹਮਣੇ ਆਉਂਦਾ ਮੁੱਦਾ, ਪਰ ਜਿਹੜੇ ਆਹ ਅੰਦਰੂਨੀ ਖਰਚੇ ਨੇ ਇਹ ਤਾਂ ਜਿਹੜੇ ਆਮ ਕੋਈ ਕਹਿ ਦਈਏ ਕਿ ਬਜ਼ੁਰਗਾਂ ਦੇ ਜਾਂ ਜਿਹੜੇ ਜਿਨ੍ਹਾਂ ਨੂੰ ਇੰਨੀ ਨੌਲੇਜ ਨਹੀਂ ਹੈਗੀ ਡਿਪਾਰਟਮੈਂਟਸ ਬਾਰੇ ਵੀ ਕਿਹਦਾ ਖਰਚਾ ਕੌਣ ਦਿੰਦਾ, ਉਹਨਾਂ ਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਹੋਣਾ।
ਹੂੰ
ਹਾਲਾਂਕਿ ਪਾਣੀਆਂ ਦਾ ਉਹ ਪਾਣੀ ਦਾ ਖਰਚਾ ਤਾਂ ਮੰਗਦੇ ਵੀ ਨੇ ਪੰਜਾਬ ਦੇ ਲੋਕ, ਕਹਿੰਦੇ ਨੇ ਕਿ ਸਾਨੂੰ ਸਾਡੇ ਪਾਣੀ ਦਾ ਜਿਹੜਾ ਉਰੇ ਜੀ ਲੰਘਦਾ ਉਹਦਾ ਖਰਚਾ ਦੇਣਾ ਚਾਹੀਦਾ।
ਬਿਲਕੁਲ।
ਇਹ ਤਾਂ ਪਾਣੀ ਵੀ ਲੈ ਗਏ, ਉਹਦਾ ਮੇਨਟੇਨੈਂਸ ਦਾ ਖਰਚਾ ਵੀ ਅਸੀਂ ਦਿੰਦੇ ਰਹਿ ਗਏ। ਫਿਰ ਤਾਂ ਬਹੁਤ ਵੱਡੇ ਸਵਾਲ ਨੇ ਕਿ ਜਿਹੜੀਆਂ ਉਸ ਵਕਤ ਸਰਕਾਰ ਜਿਹੜੇ ਵਿੱਚ ਸੱਤਾ ਧਿਰ ਪਾਰਟੀਆਂ ਰਹਿ ਗਈਆਂ, ਉਹਨਾਂ ਤੇ ਵੱਡੇ ਸਵਾਲ ਨੇ ਕਿ ਜਿਹੜੇ ਕਹਿੰਦੇ ਰਹਿ ਗਏ ਕਿ ਖਜ਼ਾਨਾ ਖਾਲੀ ਹੈ, ਖਜ਼ਾਨਾ ਤਾਂ ਇੱਧਰ ਚਲੇ ਗਿਆ, ਖਾਲੀ ਤਾਂ ਹੋਣਾ ਹੀ ਹੈ।
ਹੂੰ ਖਜ਼ਾਨਾ ਖਾਲੀ, ਮਨਪ੍ਰੀਤ ਸਿੰਘ ਬਾਦਲ ਅਕਸਰ ਚਰਚਾ ਦਾ ਵਿਸ਼ਾ ਰਹੇ ਆ।
ਬਿਲਕੁਲ।
ਆਖਰਕਾਰ ਫਿਰ ਉਹ ਖਜ਼ਾਨਾ ਮੰਤਰੀ ਸੀ ਉਦੋਂ।
ਹਾਂ
ਇੱਕ ਪਾਸੇ ਤਾਂ ਉਹ ਕਹਿੰਦੇ ਆ ਕਿ ਪੰਜਾਬ ਦੇ ਲਈ ਅਸੀਂ ਬਹੁਤ ਕੁਝ ਕਰਾਂਗੇ ਜਾਂ ਕਰਨ ਦੀ ਸੋਚੀ ਹੋਈ ਆ, ਪਰ ਉਹ ਖਜ਼ਾਨਾ ਜਦੋਂ ਭਰਨ ਦੀ ਲੋੜ ਸੀਗੀ, ਉਹਨਾਂ ਤੇ ਖਜ਼ਾਨਾ ਖਾਲੀ ਦਾ ਟੈਗ ਲੱਗਿਆ ਮੰਤਰੀ ਦਾ, ਤਾਂ ਉਹ ਟੈਗ ਧੋਇਆ ਨਹੀਂ ਜਾ ਸਕਦਾ ਸੀ।
ਹੂੰ ਬਿਲਕੁਲ।
ਇਹ ਵੀ ਸਵਾਲ ਬਣਦਾ ਹੈ ਕਿ ਜੇਕਰ ਉਹ ਸਮੇਂ ਤੋਂ ਪਹਿਲਾਂ ਇਹਨਾਂ ਚੀਜ਼ਾਂ ਵੱਲ ਧਿਆਨ ਦੇ ਦਿੰਦੇ।
ਬਿਲਕੁਲ।
ਆਖਰਕਾਰ ਅਕਸਰ ਲੀਡਰ ਉਹੀ ਮੰਨਿਆ ਜਾਂਦਾ ਹੈ ਜਿਹੜਾ ਕੋਈ ਮਸਲੇ ਨੂੰ ਲੈ ਕੇ ਆਵੇ ਤੇ ਉਸ ਨੂੰ ਮਨਾ ਕੇ ਹਟੇ ਵੀ ਆਹ ਤਾਂ ਸਮਝੌਤਾ ਚੱਲਣਾ ਨਹੀਂ, ਜੇ ਅਸੀਂ ਬਚਣਾ ਤਾਂ ਇਹ ਸਮਝੌਤਾ ਰੱਦ ਕਰੋ, ਇਹ ਜਿਹੜੀਆਂ ਯਾਰੀਆਂ ਅੰਦਰੋਂ ਗਤੀ ਨਿਭਾ ਰਹੇ ਆ ਇਹਨਾਂ ਨੂੰ ਰੱਦ ਕਰੋ, ਅਸੀਂ ਅਸਲ ਲੜਾਈ ਪੰਜਾਬ ਦੇ ਲਈ ਲੜੀਏ, ਪੰਜਾਬ ਦੇ ਲਈ ਕੁਝ ਨਾ ਕੁਝ ਕਰੀਏ।
ਹੂੰ ਤਾਂ ਬਿਲਕੁਲ। ਹੂੰ ਹੂੰ ਬਿਲਕੁਲ।
ਜੀ
ਤਾਂ ਬਹੁਤ ਵੱਡੀ ਗੱਲ ਇਹ ਵੀ ਆ ਕਿ ਇੱਕ ਸੌ ਤੇਰਾਂ ਕਰੋੜ ਦਾ ਬਿੱਲ ਤਾਂ ਹੁਣ ਹਰਿਆਣੇ ਨੂੰ ਭੇਜਤਾ। ਹੁਣ ਦੇਖਣਾ ਹੋਵੇਗਾ ਕਿ ਹਰਿਆਣਾ ਇਸ ਦੇ ਉੱਪਰ ਕਦੋਂ ਕੋਈ ਵਿਚਾਰ ਕਰਦੇ ਨੇ, ਉੱਥੇ ਉਹ ਮੁਲਾਕਾਤ ਕਰਦੇ ਨੇ।
ਉਹ ਤਾਂ ਪਹਿਲਾਂ ਹੀ ਅੜੇ ਬੈਠੇ, ਉਹ ਤਾਂ ਬੀਬੀਐਮਬੀ ਮੁੱਦੇ ਤੇ ਕਿੰਨਾ ਉਹ ਕਰ ਰਹੇ ਆ, ਉਹ ਕਹਿੰਦੇ ਅਸੀਂ ਪਾਣੀ ਲਵਾਂਗੇ ਪਰ ਪੈਸਾ ਕੋਈ ਨਹੀਂ ਦੇਣਾ, ਪਰ ਉਹ ਤੇ ਉੱਥੇ ਗਰਾਰੀ ਖੜੀ ਆ।
ਬਿਲਕੁਲ। ਤੇ
ਤਾਂ ਹੁਣ ਇਹ ਨਹਿਰ ਵਾਲਾ ਪਾਣੀ ਕਦੋਂ ਮਿਲੇਗਾ? ਕਿ
ਤੇ ਉਸ ਤੋਂ ਵੀ ਅਗਲੀ ਗੱਲ, ਇੱਕ ਬੀਬੀਐਮਬੀ ਨੂੰ ਵੀ ਖਬਰ ਆ ਕਿ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਆਉਂਦਾ, ਸੀਆਈਐਸਐਫ ਦੇ ਜਿਹੜਾ ਕਿ ਉਹਦਾ ਵਿਰੋਧ ਕਰਨ ਨੂੰ ਹਟਾਉਣ ਨੂੰ ਲੈ ਕੇ ਮਤਾ ਵੀ ਪਾਇਆ ਜਾਂਦਾ, ਪਰ ਅੱਜ ਬੀਬੀਐਮਬੀ ਨੇ ਮੁੜ ਤੋਂ ਜਿਹੜਾ ਖਬਰਾਂ ਆਈਆਂ ਨੇ ਸੂਤਰਾਂ ਤੋਂ ਕਿ ਕੁਝ ਦਿਨ ਪਹਿਲਾਂ ਕੇਂਦਰ ਨੂੰ ਪੈਸੇ ਵੀ ਭੇਜਤੇ ਨੇ ਕਿ ਭਾਈ ਇੱਥੇ ਸੀਆਈਐਸਐਫ ਇਸੇ ਤਰੀਕੇ ਤਾਇਨਾਤ ਕੀਤੀ ਜਾਵੇ, ਜਾਣੀ ਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਮਤਾ ਵੀ ਪੈ ਗਿਆ ਬੀਬੀਐਮਬੀ ਦੇ ਵਿੱਚ।
ਮੈਂ ਸੁਖਮਨ ਇਸ ਗੱਲ ਤੋਂ ਹੈਰਾਨ ਆ ਕਿ ਕਿਵੇਂ ਤਾਰ-ਤਾਰ ਕੀਤਾ ਜਾ ਰਿਹਾ ਪੰਜਾਬ ਨੂੰ, ਕਿਵੇਂ ਘੇਰਾ ਪਾਇਆ ਜਾ ਰਿਹਾ।
ਹੂੰ
ਆਖਿਰਕਾਰ ਸਾਡੇ ਲੀਡਰ ਵਿਰੋਧੀ ਧਿਰ ਪਾਰਟੀ ਦੇ ਉਹ ਗੱਲ ਕਰ ਲਓ, ਕਿਉਂ ਹੱਥ ਤੇ ਹੱਥ ਧਰ ਕੇ ਬੈਠੀ ਆ?
ਬਿਲਕੁਲ।
ਕੀ ਉਹਨਾਂ ਨੂੰ ਆਪਣੀਆਂ ਫਾਈਲਾਂ ਖੋਲ੍ਹਣ ਦਾ ਡਰ ਹੈ ਜਾਂ ਫਿਰ ਉਹ ਸਿਰਫ ਵੋਟਾਂ ਤੱਕ ਹੀ ਸੀਮਿਤ ਰਹਿ ਗਏ ਕਿ ਅਸੀਂ ਬਸ ਸੋਸ਼ਲ ਮੀਡੀਆ ਤੇ ਸਾਡੀ ਵਾਹ ਵਾਹ ਕਰਾ ਕੇ ਲੋਕਾਂ ਕੋਲ ਵੋਟਾਂ ਮੰਗਣ ਜਾਵਾਂਗੇ, ਅਸਲ ਮੁੱਦੇ ਲੋਕਾਂ ਤੱਕ ਪਹੁੰਚੇ ਨਹੀਂ?
ਬਿਲਕੁਲ। ਹੂੰ ਇਹੀ ਗੱਲ ਆ, ਤੁਸੀਂ ਹੁਣ ਗੱਲ ਕਰੀਏ ਕਿ ਵੋਟਾਂ ਤੱਕ ਮਤਲਬ ਜਾਂ ਸੋਸ਼ਲ ਮੀਡੀਆ ਦੇ ਉੱਪਰ ਹੁਣ ਕਾਂਗਰਸ ਪਾਰਟੀ ਧਰਨੇ ਲਗਾ ਰਹੀ ਆ। ਪਿੱਛੇ ਉਹਨਾਂ ਨੇ ਮੋਹਾਲੀ 'ਚ ਧਰਨਾ ਲਾਇਆ, ਲੈਂਡ ਪੂਲਿੰਗ ਨੂੰ ਲੈ ਕੇ, ਹਾਲਾਂਕਿ ਕਿਸਾਨ ਵੀ ਵਿਰੋਧ ਕਰ ਰਹੇ ਨੇ। ਜਿਹੜੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ, ਉਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਮੀਂਹ ਦੇ ਵਿੱਚ ਨਿਕਲਿਓ ਜੇ ਸਤਾਈ 'ਚ ਸਰਕਾਰ ਬਣਾਉਣੀ ਹੈ, ਜਾਣੀ ਕਿ ਤੁਹਾਨੂੰ ਇਸ ਧਰਨੇ 'ਚੋਂ ਵੀ ਸਰਕਾਰ ਦਿਸ ਰਹੀ ਹੈ, ਇਸ ਧਰਨੇ 'ਚੋਂ ਸਰਕਾਰ ਦਿਸ ਰਹੀ ਹੈ।
ਇਹ ਤਾਂ ਸਰਕਾਰ ਤੱਕ ਸੀਮਿਤ ਰਹਿ ਗਏ।
ਹਾਲਾਂਕਿ ਜਿਹੜੇ ਤੁਸੀਂ ਕਹਿੰਦੇ ਹੋ ਕਿ ਵੀ ਮੈਂ ਕਿਸਾਨ ਦਾ ਪੁੱਤ ਹਾਂ, ਵੀ ਮੈਨੂੰ ਪਤਾ ਕਿਸਾਨ ਨੂੰ ਇਹ ਲੈਂਡ ਪੂਲਿੰਗ ਦੇ ਨਾਲ ਹਾਲਾਂਕਿ ਚੰਗੀ ਜਾਂ ਨਹੀਂ, ਇਹ ਸਰਕਾਰ ਦੇ ਫੈਸਲਾ ਕਰੇਗੀ ਜਾਂ ਕਿਸਾਨ ਆਗੂ ਕਰਨਗੇ, ਕਿਸਾਨ ਕਰਨਗੇ। ਜਿਹੜੇ ਤੁਸੀਂ ਕਹਿੰਦੇ ਹੋ ਕਿ ਇਹ ਕਿਸਾਨ ਹਿਤੈਸ਼ੀ ਨਹੀਂ, ਫਿਰ ਤੁਸੀਂ ਤਾਂ ਉਸ ਜਿਹੜਾ ਧਰਨਾ ਲਾਇਆ, ਕਿਸਾਨਾਂ ਦੇ ਸਿਰ ਤੇ ਧਰਨਾ ਲਾਇਆ, ਫਿਰ ਉਹਦੇ ਵਿੱਚੋਂ ਹੀ ਅੰਦਰੂਨੀ ਗੱਲ ਆ ਗਈ ਕਿ ਤੁਹਾਡੀ ਸਰਕਾਰ ਨਹੀਂ ਬਣਨੀ ਜਿੱਥੇ ਨਾ ਆਏ। ਇਹ ਤਾਂ ਬਹੁਤ ਵੱਡੇ ਸਵਾਲ ਨੇ ਨਾ ਖੜੇ ਹੁੰਦੇ ਕਿ ਤੁਸੀਂ ਇਹਨਾਂ ਧਰਨਿਆਂ ਦੇ ਵਿੱਚੋਂ ਵੀ ਸਤਾਈ ਸੋਚ ਰਹੇ।
ਬਿਲਕੁਲ।
ਹੁਣ ਇਹਦਾ ਮਤਲਬ ਕਿ ਵੀ ਜਿਹੜਾ ਡੇਢ ਦੋ ਸਾਲ ਦਾ ਸਮਾਂ ਰਹਿ ਗਿਆ ਕਿ ਜੇ ਤੁਸੀਂ ਸੜਕਾਂ ਤੇ ਨਾ ਉਤਰੇ, ਕਿਤੇ akali dal ਬਾਜੀ ਨਾ ਮਾਰ ਜਾਵੇ ਜਾਂ ਫਿਰ ਆਮ ਆਦਮੀ ਪਾਰਟੀ ਦੁਬਾਰਾ ਬਾਜੀ ਨਾ ਮਾਰ ਜਾਵੇ।
ਹੂੰ ਤਾਂ ਇਹ ਸਵਾਲ ਜਿਹੜੇ ਖੜੇ ਹੋਏ ਨੇ, ਮੁੱਦਾ ਤੁਹਾਡੇ ਅੱਗੇ ਰੱਖ ਕੇ ਜਾ ਰਹੇ ਹਾਂ, ਇਹ ਤੇ ਵਿਚਾਰ ਜ਼ਰੂਰ ਕਰਿਓ ਕਿ ਕਿਸ ਤਰੀਕੇ ਨਾਲ ਪੰਜਾਬ ਨੂੰ ਜਿਹੜਾ ਕੰਗਾਲੀ ਵੱਲ ਲੈ ਕੇ ਜਾ ਰਿਹਾ ਲਿਆ ਜਾ ਰਿਹਾ।
ਬਿਲਕੁਲ।
ਜਿਹੜਾ ਪੰਜਾਬ ਕਿਸੇ ਸਮੇਂ ਸੋਨੇ ਦੀ ਚਿੜੀ ਜਿਹੜਾ ਗਿਣਿਆ ਜਾਂਦਾ ਸੀ, ਸੋਨੇ ਦੀ ਚਿੜੀ ਨਾਲ ਨਾਲ ਜਾਣਿਆ ਜਾਂਦਾ ਸੀ, ਤਾਂ ਅੱਜ ਉਸ ਚਿੜੀ ਦੇ ਸੋਨੇ ਦੇ ਪਰ ਤਾਂ ਕੀ ਲੱਗਦਾ ਕਿ ਇੱਥੇ ਪੈਰ ਵੀ ਨਹੀਂ ਰਹੇ। ਤਾਂ ਅਜਿਹੇ ਵਿੱਚ ਇਸ ਮੁੱਦਿਆਂ ਤੇ ਇਹਨਾਂ ਤੇ ਜ਼ਰੂਰ ਸਾਨੂੰ ਜਿਹੜਾ ਧਿਆਨ ਦੇਣਾ ਚਾਹੀਦਾ। ਅਸੀਂ ਤੁਹਾਡੇ ਤੋਂ ਵੀ ਉਮੀਦ ਕਰਦੇ ਹਾਂ ਕਿ ਤੁਸੀਂ ਕੀ ਸਮਝ ਰੱਖਦੇ ਹੋ ਇਸ ਮੁੱਦੇ ਬਾਰੇ, ਉਹ ਵੀ ਕਮੈਂਟ ਬਾਕਸ 'ਚ ਰਾਏ ਜ਼ਰੂਰ ਸਾਂਝੀ ਕਰਿਓ। ਧੰਨਵਾਦ।